ਸਭ ਤੋਂ ਪਹਿਲਾਂ ਤਾਂ ਮੈਂ ਇਹ ਕਲੀਅਰ ਕਰ ਦਿਆਂ ਕਿ ਮੈਂ ਅਕਾਲੀ ਦਲ ਦਾ ਵਰਕਰ ਨਹੀਂ ਹਾਂ ਤੇ ਜੋ ਇਹ ਵੀਡੀਓ ਬਣਾ ਰਿਹਾ, ਇਹ ਅਕਾਲੀ ਦਲ ਦਾ ਪ੍ਰਚਾਰ ਕਰਨ ਵਾਸਤੇ ਨਹੀਂ ਬਣਾ ਰਿਹਾ। ਇਹ ਵੀਡੀਓ ਸਿਰਫ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸਰਦਾਰ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਦੀ ਦਰਿਆਦਿਲੀ, ਹੜ੍ਹ ਪੀੜਤਾਂ ਲਈ ਵਿਖਾਈ ਹੋਈ ਦਰਿਆਦਿਲੀ ਦੀ ਸ਼ੋਭਾ ਕਰਨ ਵਾਸਤੇ ਬਣਾ ਰਿਹਾ। ਇਸ ਇਨਸਾਨ ਨੇ ਵੀ ਜਦੋਂ ਤੋਂ ਹੜ੍ਹ ਆਇਆ, ਹੜ੍ਹ ਪੀੜਤਾਂ ਦੀ ਸਹਾਇਤਾ ਲਈ ਦਿਨ ਰਾਤ ਇੱਕ ਕੀਤਾ ਹੋਇਆ ਹੈ। ਸੋ ਅੱਜ ਹਲਕਾ ਸ੍ਰੀ ਮੁਕਤਸਰ ਸਾਹਿਬ ਤੋਂ 100 ਟਰੱਕ ਪਸ਼ੂਆਂ ਵਾਸਤੇ ਚਾਰੇ ਦਾ ਭੇਜਿਆ ਇਹਨਾਂ ਨੇ ਹੜ੍ਹ ਪੀੜਤਾਂ ਲਈ। ਸੋ ਇਹ ਸੋਸ਼ਲ ਮੀਡੀਆ ਤੋਂ ਵੇਖ ਕੇ ਤੇ ਮੇਰਾ ਮਨ ਬਹੁਤ ਪ੍ਰਭਾਵਿਤ ਹੋਇਆ ਯਾਰ ਇਸ ਬੰਦੇ ਤੋਂ, ਵੀ ਇਸ ਬੰਦੇ ਨੇ ਯਾਰ ਵੀ ਮਨੋਂ ਸੇਵਾ ਕੀਤੀ ਹੈ ਹੜ੍ਹ ਪੀੜਤਾਂ ਦੀ। ਠੀਕ ਆ, ਪਾਰਟੀਆਂ ਆਪਦੀ ਥਾਂ ਤੇ, ਸਿਆਸਤ ਆਪਦੀ ਥਾਂ ਤੇ ਆ, ਪਰ ਜਿਹੜੀ ਸੇਵਾ ਹੈ, ਸੇਵਾ ਦੇ ਵਿੱਚ ਮੈਂ ਨਹੀਂ ਸਮਝਦਾ ਵੀ ਇਸ ਬੰਦੇ ਨੇ ਕੋਈ ਸਿਆਸਤ ਕੀਤੀ। ਕਈ ਲੋਕ ਆਖੀ ਜਾਂਦੇ ਆ ਵੀ 2027 ਦੀ ਤਿਆਰੀ ਕਰ ਰਿਹਾ ਹੈ। ਮੈਂ ਤੁਹਾਨੂੰ ਇੱਕ ਕਲੀਅਰ ਗੱਲ ਸੱਚੀ ਦੱਸ ਦਿਆਂ, 27 'ਚ 1.5 ਸਾਲ ਪਿਆ ਹਜੇ, ਤੇ ਪੰਚਾਇਤੀ ਚੋਣਾਂ ਪਿਛਲੇ ਸਾਲ ਲੰਘ ਕੇ ਗਈਆਂ। ਮੈਂ ਖੁਦ ਦੀ ਹੱਡ ਬੀਤੀ ਦੱਸ ਰਿਹਾ, ਲੋਕਾਂ ਨੂੰ ਇੱਕ ਘੰਟੇ 'ਚ ਬਦਲਦਿਆਂ ਵੇਖਿਆ ਮੈਂ। ਤੇ 1.5 ਸਾਲ ਦੇ ਵਿੱਚ ਤਾਂ ਪਤਾ ਨਹੀਂ ਕਿਹੜੀਆਂ ਕਿਹੜੀਆਂ ਵਾਵਾਂ ਵਗਣੀਆਂ, ਕੀ ਕੁਝ ਹੋਣਾ, ਕੀ ਨਹੀਂ ਹੋਣਾ। ਇਹ ਜਿਹੜੇ ਸੁਖਬੀਰ ਸਿੰਘ ਬਾਦਲ ਸੇਵਾ ਕਰ ਰਿਹਾ, ਇਹਨੂੰ ਕੋਈ ਸਿਆਸੀ ਸਟੰਟ ਨਾ ਕਿਹਾ ਜਾਵੇ, ਇਹ ਸਿਰਫ ਸੇਵਾ ਭਾਵਨਾ ਹੈ। ਤੇ ਮੈਂ ਸਤਿਕਾਰ ਕਰਦਾ ਬਾਦਲ ਸਾਹਿਬ ਦਾ ਦਿਲ ਦੀਆਂ ਗਹਿਰਾਈਆਂ ਤੋਂ, ਜੋ ਕਿ ਔਖੇ ਸਮੇਂ ਦੇ ਵਿੱਚ ਲੋਕਾਂ ਦੇ ਨਾਲ ਖੜ੍ਹੇ ਹੈ। ਯਾਰ, ਆਪਾਂ ਤਾਂ ਘਰੇ ਬੈਠੇ ਹਾਂ, ਆਪਣੇ ਘਰੇ ਸਾਰਾ ਕੁਝ ਪਿਆ ਹੈ, ਆਪਾਂ ਨੂੰ ਤਾਂ ਲੱਗਦਾ ਹੈ। ਜਿਨ੍ਹਾਂ ਦੇ ਪਸ਼ੂ ਭੁੱਖੇ ਆ, ਕਿੱਲਿਆਂ ਤੇ ਗੇੜੇ ਲਈ ਜਾਂਦੇ ਆ, ਤੂੜੀਆਂ ਖਰਾਬ ਹੋ ਗਈਆਂ, ਪੱਠੇ ਕੱਖ ਵੀ ਨਹੀਂ ਰਿਹਾ, ਜਿਨ੍ਹਾਂ ਦੇ ਕੋਲੇ ਜਾ ਕੇ ਇਹ ਅਚਾਰ ਦੇ ਟਰੱਕ ਲੈਣਗੇ, ਜਿਨ੍ਹਾਂ ਦੇ ਪਿੰਡਾਂ ਦੇ ਵਿੱਚ ਕਿਸੇ ਨੂੰ ਚਾਰ ਗੰਢਾਂ ਮਿਲਣਗੀਆਂ, ਕਿਸੇ ਨੂੰ ਪੰਜ ਮਿਲਣਗੀਆਂ, ਕਿਸੇ ਨੂੰ ਸੱਤ ਮਿਲਣਗੀਆਂ। ਯਾਰ, ਉਹਨਾਂ ਦੇ ਬੰਦਿਆਂ ਦਾ ਜਿਹੜਾ ਮਨ ਹੈ, ਆਤਮਾ ਤਾਂ ਅਸੀਸਾਂ ਦੇਊਗੀਆਂ। ਯਾਰ, ਜੇ ਕੋਈ ਚੰਗਾ ਕੰਮ ਕਰ ਰਿਹਾ, ਭਾਵੇਂ ਕਿਸੇ ਵੀ ਪਾਰਟੀ ਦਾ ਲੀਡਰ ਹੋਵੇ, ਆਪਣਾ ਸਤਿਕਾਰ ਕਰਨ ਦਾ ਫਰਜ਼ ਬਣਦਾ ਹੈ। ਜੇ ਆਪਾਂ ਸਤਿਕਾਰ ਕਰਾਂਗੇ, ਉਹਨਾਂ ਨੂੰ ਵੇਖ ਕੇ ਕੋਈ ਹੋਰ ਸੇਵਾ ਕਰੂਗਾ ਦੁਖੀਆਂ ਦੀ। ਸੋ ਜਿਹੜਾ ਬੰਦਾ ਇਸ ਵੇਲੇ ਸੰਕਟ ਦੀ ਘੜੀ ਦੇ ਵਿੱਚ ਸੇਵਾ ਕਰ ਰਿਹਾ ਹੈ, ਉਹਨੂੰ ਸਿਆਸੀ ਸਟੰਟ ਜਾਂ ਕੋਈ ਇਸ ਤਰ੍ਹਾਂ ਦਾ ਸਿਆਸੀ ਰੂਪ ਨਹੀਂ ਦਿੱਤਾ ਜਾਣਾ ਚਾਹੀਦਾ, ਸੇਵਾ ਨੂੰ ਸੇਵਾ ਹੀ ਸਮਝਣਾ ਚਾਹੀਦਾ। ਸੋ ਮੈਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸੁਖਬੀਰ ਸਿੰਘ ਬਾਦਲ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ। ਪਰਮਾਤਮਾ ਚੜ੍ਹਦੀ ਕਲਾ ਰੱਖੇ ਇਸ ਤਰ੍ਹਾਂ ਦੇ ਸੇਵਾ ਕਰਨ ਵਾਲੇ ਇਨਸਾਨਾਂ ਨੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।